ਪਰਲੇ ਪਾਸੇ ਪੌੜੀਆਂ ਜਾਂਦੇ ਸੀ।
ਅੱਛਾ ਜੀ।
ਠੀਕ ਹੈ ਜੀ, ਕੰਧ ਦੇ ਉੱਪਰ ਪੌੜੀਆਂ ਜਾਂਦੀਆਂ ਅੱਗੇ ਪੁਰਾਣੇ ਸਮੇਂ ਦੇ ਕੰਧ ਤੇ ਪੌੜੀ।
ਹਾਂਜੀ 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 ਹਾਂਜੀ।
ਉਹ ਦੂਜਾ ਬਲਾਕ, ਉਹਦੇ ਬਾਅਦ ਨੀਵਾਂ, ਫਿਰ ਉਹਦੇ ਬਾਅਦ ਤੀਜਾ ਨੀਵਾਂ।
ਹੂੰ ਹੂੰ।
ਇਹ ਡਿਜ਼ਾਈਨ ਇਹੀ ਆ ਇਹਦਾ, ਜਿਹੜਾ ਡਾਇਆ ਉਹ ਘਟ ਗਿਆ, ਉਚਾਈ ਘਟ ਗਈ ਜੀ।
ਹਾਂਜੀ। ਹੂੰ ਹੂੰ ਹੂੰ
ਇੱਦਾਂ ਘਟਦੇ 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 ਇੱਥੇ ਆ ਗਏ।
ਹੂੰ।
ਇਹ ਗੇਟ ਸੀਗਾ।
ਅੱਛਾ ਅੱਛਾ।
ਆ ਦੇਖੋ ਸਰਦਾਰ ਜੀ, ਦੇਖੋ ਤਾਂ ਪਤਾ ਲੱਗਦਾ ਨਾ, ਅੱਗੇ ਨੂੰ ਆ ਕੇ ਦੇਖੋ।
ਹਾਂਜੀ ਹਾਂਜੀ।
ਉਹ ਸਾਰੀ ਬੇਸਮੈਂਟ ਜਿਉਂ ਜਿਉਂ ਜਾਂਦੇ ਆ, ਉਹ ਤੋਂ ਬਾਅਦ ਡਾਊਨ ਜਾਂਦੀ ਹੈ, ਥੱਲੇ ਜਾਂਦੀ ਹੈ।
ਤੇ ਇੱਥੇ ਜਿਹੜਾ ਭੋਰਾ ਸਾਹਿਬ ਹੈ, ਇਹ ਭੋਰਾ ਸਾਹਿਬ ਸੀ ਜਿਵੇਂ ਆਮ ਪੁਰਾਣੀਆਂ ਬਿਲਡਿੰਗਾਂ।
ਹੂੰ
ਕੁਛ ਸਾਰਾ ਕੁਛ ਦਿਹਾੜੀਦਾਰ ਨਹੀਂ ਕਰਕੇ ਦਿੰਦੇ, ਭੁਲੇਖਾ ਨਾ ਕਿਧਰੇ ਚ।
ਹੂੰ
ਕੋਈ ਸ਼ਰਧਾ ਭਾਵ ਦੀ ਚੀਜ਼ ਹੁੰਦੀ ਆ।
ਹੂੰ।
ਸਾਡੇ ਕੋਲ ਸੰਗਤ ਦਾ ਸ਼ਰਧਾ ਭਾਵ ਵਾਲੀ।
DIWAN ਟੋਡਰਮਲ ਜੀ ਇਸ HAVELI ਦੇ ਵਿੱਚ ਆਪਣੇ ਪਰਿਵਾਰ ਸਮੇਤ ਰਹਿੰਦੇ ਸੀ, ਜੋ ਕਿ ਸਾਨੂੰ ਇਤਿਹਾਸਕਾਰਾਂ ਦੇ ਸੁਣਨ ਸੁਣਨ ਦੇ ਵਿੱਚ ਮਿਲਿਆ, ਲਿਖਤੀ ਕਿਤੇ ਨਹੀਂ ਹੈ।
ਹਵਾਲਿਆਂ ਤੋਂ ਪਤਾ।
ਉਹ ਇੱਥੇ ਰਹਿਣ ਕਰਕੇ ਜੋ ਮਕਾਲਫ ਇੱਕ ਲਿਖਾਰੀ ਹੋਇਆ ਇੰਗਲੈਂਡ ਦਾ, ਉਸ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਜੋ ਮੈਂ ਪੜ੍ਹਿਆ ਤੇ ਜਾਂ ਉਹਦੀ ਤਸਵੀਰ ਦੇਖੀ ਆ ਬਹੁਤ ਵੱਡੀ। ਉਹ ਜਦੋਂ ਆਪਣੇ ਇਸ HAVELI ਤੋਂ ਨਿਕਲਦਾ ਸੀ, ਉਹਦੇ ਨਿਕਲਦੇ ਜੀ ਬੜੀ ਵਧੀਆ ਲੌ ਲਸ਼ਕਰ ਸਮੇਤ, ਜਿਸ ਤਰ੍ਹਾਂ ਰਾਜੇ ਮਹਾਰਾਜੇ ਆਪਣੇ ਘੋੜ ਸਵਾਰ ਅੱਗੇ ਲਾ ਕੇ ਪਿੱਛੇ ਲਾ ਕੇ ਛਤਰ ਝੂਲਦਾ ਹੁੰਦਾ, ਉਸ ਤਰ੍ਹਾਂ ਜਾਂਦੇ ਜੀ ਮੈਂ ਵੇਖੀ, ਉਹ ਫੋਟੋ ਵੇਖੀ ਆ। ਸੋ ਇਸ ਤੋਂ ਪਤਾ ਲੱਗਦਾ ਵੀ ਜੋ DIWAN ਟੋਡਰਮਲ ਸੀ, ਉਹ ਉਸ ਸਮੇਂ ਦਾ ਇੱਕ ਬਹੁਤ ਵੱਡਾ DIWAN ਸੀ, ਜੋ ਉਸਨੇ ਸੇਵਾ ਉਸ ਸਮੇਂ ਦੀ ਵਜੀਦ ਖਾਂ ਤੋਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਪੂਜਨਿਕ ਜਗਤ ਮਾਤਾ ਮਾਤਾ ਗੁਜਰੀ ਜੀ ਦੀ ਸੰਸਕਾਰ ਲਈ ਉਸਨੇ ਆਗਿਆ ਮੰਗੀ। ਉਸ ਸਮੇਂ ਦੇ ਹਾਕਮ ਵਜੀਦੇ ਨੇ ਇਹ ਸ਼ਰਤ ਰੱਖੀ ਕਿ ਜਿਸ ਸਥਾਨ ਤੇ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਬਣਿਆ ਹੋਇਆ, ਉਸ ਸਥਾਨ ਤੇ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਜਿਸ ਸਥਾਨ ਤੇ ਸੇਵਾ ਕਰ ਉਹਨਾਂ ਦਾ ਸੰਸਕਾਰ ਕਰਨਾ ਸੀ, ਉਸ ਜਗ੍ਹਾ ਮੋਹਰਾਂ ਖੜ੍ਹੀਆਂ ਕਰਕੇ ਉਹ ਜਗ੍ਹਾ ਦਿੱਤੀ। ਤੇ ਅੱਜ ਵੀ ਉਦੋਂ ਵੀ ਤੇ ਅੱਜ ਵੀ ਤੇ ਰਹਿੰਦੀ ਦੁਨੀਆ ਤੱਕ ਇਸ ਸੰਸਾਰ ਦੇ ਨਕਸ਼ੇ ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੀ ਜਗ੍ਹਾ ਉਹ ਹਮੇਸ਼ਾ ਮਹਿੰਗੀ ਸੀ, ਮਹਿੰਗੀ ਹੈ ਤੇ ਮਹਿੰਗੀ ਰਹੇਗੀ। ਇਹ DIWAN ਟੋਡਰਮਲ ਦੀ ਬਹੁਤ ਵੱਡੀ ਜਿਹੜੀ ਕਿਰਪਾ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਸਮ ਪਾਤਸ਼ਾਹ ਦੇ ਦਸਵੇਂ ਦਵਾਰ ਰਾਹੀਂ ਉਹਦੇ ਤੇ ਬਖਸ਼ਿਸ਼ ਹੋਈ ਤੇ ਮੇਰਾ ਵਿਚਾਰ ਆ ਤਾਂ ਉਹਨੇ ਇਹ ਸੇਵਾ ਉਹਨਾਂ ਦੇ ਹੁਕਮਾਂ ਦੇ ਅਨੁਸਾਰ ਕੀਤੀ। 20 ਫੁੱਟ ਤੱਕ ਦੇਖਣਗੇ ਵੀ ਇੱਥੇ ਕੀ ਹੈ, ਕੀ ਪਲਿਆਈ ਹੈ, ਕੀ ਡੂੰਘਾਈ ਹੈ। ਉਹ ਫਿਰ ਆਪਣੀ ਰਿਪੋਰਟ ਦੇਣਗੇ ਓਕੇ ਕਰਕੇ।
ਜ਼ਮੀਨ ਦੀ ਰਿਪੋਰਟ ਦੇਣੀ ਉਹਨੇ ਗਰਾਊਂਡ ਦੀ।
ਉੱਥੇ ਉਹਨਾਂ ਉੱਥੇ ਦੀ
ਉੱਥੇ ਦੀ।
ਉੱਥੇ ਦੀ
ਬਿਲਡਿੰਗ ਦੀ ਹੇਠਾਂ ਭੋਰਾ ਵੀ ਹੈ ਨਾ ਜੀ,
ਅੱਛਾ ਜੀ। ਹਾਂ, ਪੂਰਾ ਹੈਗਾ, ਹਾਂਜੀ।
ਭੋਰਾ ਨਹੀਂ।
ਉਹਨੇ ਆਪਣੀ ਸਾਰੀ ਰਿਪੋਰਟ ਦੇਣੀ ਆ।
ਅੱਛਾ
ਉਹ ਰਿਪੋਰਟ ਦੇਣ ਤੋਂ ਬਾਅਦ ਫਿਰ ਇਹਨਾਂ ਵੱਲੋਂ ਤਿਆਰੀ ਹੈ ਸਾਡੀ ਕੀ ਆ, ਹੁਣ ਦੇਖਿਆ ਫਿਰ ਉਸ ਤੋਂ ਬਾਅਦ ਕੰਮ ਸ਼ੁਰੂ।
ਅੱਛਾ।
ਅੱਛਾ।
ਆਹ ਜਿੱਥੇ ਆਪਾਂ ਖੜ੍ਹੇ ਹਾਂ, ਜ਼ਮੀਨ ਗੁਰਦੁਆਰਾ ਸਾਹਿਬ ਨੇ ਲੈ ਲਈ ਆ ਤੇ ਤਬਾਦਲਾ ਕਰ ਲਿਆ ਉਹਨਾਂ ਦਾ।
ਅੱਛਾ ਜੀ। ਅੱਛਾ ਅੱਛਾ।
ਦਾ ਜਿਹੜਾ ਪੁੱਛਣੀ ਜੀ ਥੋੜੀ ਜੀ ਵੀ ਇਹ ਜਿਸ ਤਰ੍ਹਾਂ ਆਰਕੀਟੈਕਚਰ ਕੋਲੋਂ ਵੀ ਜਿਹੜਾ ਨਕਸ਼ਾ ਵੀ ਬਣਿਆ, ਜਿਸ ਤਰ੍ਹਾਂ ਵੀ ਤੁਸੀਂ ਕਹਿ ਰਹੇ ਹੋ ਅੱਗੋਂ ਆਪਾਂ ਕੰਸਟਰਕਸ਼ਨ ਸਾਰੀ ਕਰਨੀ ਹੈ, ਉਹਦੇ ਵਿੱਚ ਕੀ ਬਾਕੀ ਗੁਰਦੁਆਰਿਆਂ ਵਾਂਗੂ ਹੀ ਇਹਦੇ ਪੱਥਰ ਪੁੱਥਰ ਲਾ ਦੇਣਾ ਕਿ ਇਹਦੀ ਨਾਨਕਸ਼ਾਹੀ ਇੱਟ ਦੇ ਮੁਤਾਬਕ ਦਿਖ ਰਹੇਗੀ?
ਨਹੀਂ ਨਹੀਂ,
ਇਹ ਜੋ ਇਹਦੀ ਉਸਾਰੀ ਹੋਣੀ ਆ, ਇਹ ਸਿਰਫ ਤੇ ਸਿਰਫ ਛੋਟੀ ਇੱਟ, ਜੋ ਇਸ ਨੂੰ ਸਰਹੰਦੀ ਇੱਟ ਕਿਹਾ ਜਾਂਦਾ, ਸਿਰਫ ਉਹ ਚੂਨੇ ਦੇ ਵਿੱਚ ਲਗਾਈ ਜਾਵੇਗੀ। ਜੋ ਉਹਦਾ ਪੁਰਾਣਾ ਵਜੂਦ ਹੈ HAVELI ਦਾ, ਉਸ ਨੂੰ ਬਹਾਲ ਕੀਤਾ ਜਾਵੇਗਾ। ਜੋ ਇਸ ਦਾ ਸਾਰਾ ਵਜੂਦ ਹੈ, ਪੁਰਾਣੀ HAVELI ਦੀ ਜੋ ਤਸਵੀਰ ਹੈ, ਇੱਕ ਮਕਾਲਫ ਲਿਖਾਰੀ ਜੋ ਇੰਗਲੈਂਡ ਦਾ ਰਹਿਣ ਵਾਲਾ ਹੈ, ਉਸ ਦੀ ਕਿਤਾਬ ਤੋਂ ਮਿਲਦਾ ਹੈ। ਉਹਦੇ ਮੁਤਾਬਕ ਇਹਦੇ ਜੋ 5 ਬਲਾਕ ਨੇ ਤਿਆਰ ਕਰਕੇ ਪਹਿਲੇ ਬਲਾਕ ਦਾ ਕੰਮ ਸ਼ੁਰੂ ਕਰਾਂਗੇ। ਇਸ ਸਥਾਨ 'ਤੇ ਸੀਮੈਂਟ ਬਿਲਕੁਲ ਨਹੀਂ ਲਾਇਆ ਜਾਵੇਗਾ, ਸਿਰਫ ਤੇ ਸਿਰਫ ਛੋਟੀਆਂ ਇੱਟਾਂ ਲਾ ਕੇ ਚੂਨੇ ਦੇ ਵਿੱਚ ਉਸਾਰੀ ਕੀਤੀ ਜਾਵੇਗੀ। ਇੰਗਲੈਂਡ ਵਾਲੇ ਬੀਬੀ ਹਰਮਿੰਦਰ ਕੌਰ ਜੀ, ਉਹਨਾਂ ਨੇ ਲਿਖਤੀ ਬੇਨਤੀ ਕੀਤੀ ਮਾਨਯੋਗ ਪ੍ਰਧਾਨ ਸਾਹਿਬ ਨੂੰ, ਜੋ ਉਹਨਾਂ ਨੇ ਮੰਨ ਕੇ ਇਹ ਸੇਵਾ ਬੀਬੀ ਜੀ ਝੋਲੀ ਪਾਤੀ।
ਹਰਮਿੰਦਰ ਕੌਰ।
ਸੋ ਇਹ ਫੈਸਲਾ ਹੋਇਆ, ਲਿਖਤੀ ਫੈਸਲਾ ਹੋ ਚੁੱਕਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਦੀ ਰਹਿਨਮਾਈ ਥੱਲੇ ਨਾ ਜੋ ਸਾਡੇ ਐਕਸ਼ਨ ਨੇ, SDO ਨੇ, JE ਨੇ, ਉਹ ਸਮੇਂ ਸਮੇਂ ਸਿਰ ਕੰਮ ਦੀ ਨਿਗਰਾਨੀ ਕਰਨਗੇ ਅਤੇ ਜੋ ਉਹਦੀ ਸਾਰੀ ਕੰਮ ਦੀ ਰਕਮ ਆ ਜਾਂ ਉਹਦੀ ਸੇਵਾ ਹੈ, ਪੈਸੇ ਦੇਣ ਦੀ ਗੱਲ ਹੈ, ਉਹ ਬੀਬੀ ਜੀ ਜੋ UK ਵਾਲੇ ਨੇ, ਉਹ ਆਪਣੇ ਵੱਲੋਂ ਸਾਰੀ ਸੇਵਾ ਸਮੂਹ ਸੰਗਤ ਵੱਲੋਂ, ਜੋ ਕਿ ਇੰਗਲੈਂਡ ਨਿਵਾਸੀ ਆ ਜਾਂ ਬਾਕੀ ਹੋਰ ਦੇਸ਼ਾਂ 'ਚ ਰਹਿੰਦੀ ਆ, ਉਹਨਾਂ ਦੇ ਸਹਿਯੋਗ ਨਾਲ ਉਹਨਾਂ ਨੇ ਬੀਬੀ ਜੀ ਨੂੰ ਅੱਗੇ ਕੀਤਾ। ਸੋ ਬੀਬੀ ਜੀ ਇਹ ਸਾਰੀ ਸੇਵਾ ਕਰਨਗੇ। ਹੁਣ ਸਾਡਾ ਇਹ ਕੰਮ ਬਹੁਤ ਛੇਤੀ ਸ਼ੁਰੂ ਹੋਣ ਜਾ ਰਿਹਾ। ਜੋ ਮੇਰੇ ਵੀਰ ਇੰਗਲੈਂਡ ਤੋਂ, ਬਾਹਰਲੇ ਦੇਸ਼ਾਂ ਤੋਂ ਜੋ ਜੋ ਸਰਦਾਰ ਸਾਹਿਬ ਆਏ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਬੜੀ ਦੂਰ ਤੋਂ ਚੱਲ ਕੇ ਜੋ ਜੋ ਸੇਵਾ ਆਪਣੀ ਝੋਲੀ 'ਚ ਪਵਾਈ ਆ, ਮੈਂ ਇਹਨਾਂ ਦਾ ਸਦਾ ਰਿਣੀ ਹਾਂ। ਇਹਨਾਂ 'ਤੇ ਆਸ ਕਰਦਾ ਕਿ ਇਹ ਆਉਣ ਵਾਲੇ ਸਮੇਂ 'ਚ ਜੋ ਜੋ ਆਪਣੀ ਸੇਵਾ ਇਹ ਬਹੁਤ ਜਲਦੀ।
ਮੈਂ ਉਹਨਾਂ ਦੇ ਬਿਹਾਫ ਦੇ ਉੱਤੇ ਧੰਨਵਾਦ ਕਰਦਾ ਭਾਈ ਸਾਹਿਬ ਦਾ, ਜਿਨ੍ਹਾਂ ਨੇ ਪੂਰੀ ਆਪਾਂ ਨੂੰ ਅਸਲੀਅਤ ਵੀ ਦੱਸਤੀ ਹੈ ਕਿਸ ਤਰ੍ਹਾਂ ਬਿਲਡਿੰਗ ਬਣਨੀ ਹੈਗੀ ਆ। ਅਸੀਂ ਚਾਹੁੰਦੇ ਹਾਂ ਕਿ ਅਕਾਲ ਪੁਰਖ ਨੇ ਚੜ੍ਹਦੀਆਂ ਕਲਾਂ ਬਖਸ਼ੇ। ਇਹੋ ਜਿਹੇ ਸੇਵਾਦਾਰ ਸਾਨੂੰ ਕੌਮ ਨੂੰ ਬਹੁਤ ਚਾਹੀਦੇ ਆ, ਘਾਟ ਆ ਸਾਡੇ ਵਿੱਚ, ਅਤੇ ਇਹ ਆਪਾਂ ਰਲ ਮਿਲ ਕੇ ਸਾਰਿਆਂ ਨੇ ਇਹਦੀ ਜਿਹੜੀ ਸੇਵਾ ਕਰਨੀ ਹੈਗੀ ਆ, ਤਾਂ ਜਿਹੜਾ ਸਾਡਾ ਇਤਿਹਾਸ ਜਿਹੜਾ ਆ ਉਹ ਬਚ ਸਕੇ। ਅੱਗੇ ਪਿੱਛੇ ਸਾਡੇ ਬਜ਼ੁਰਗਾਂ ਕੋਲੋਂ ਕੋਈ ਇਹੋ ਜਿਹੀ ਸੋਚ ਹੈ ਨਹੀਂ ਸੀ, ਥੋੜ੍ਹੇ ਜਿਹੇ ਹੁਣ ਲੋਕਾਂ ਨੂੰ ਜਾਗਰਤੀ ਆਈ ਹੈ ਵੀ ਸਾਨੂੰ ਪੁਰਾਣੀ ਚੀਜ਼ਾਂ ਸੰਭਾਲਣੀਆਂ ਚਾਹੀਦੀਆਂ ਸੀ। ਕਸੂਰ ਨਹੀਂ ਉਹਨਾਂ ਤੋਂ, ਮੈਂ ਕਦੀ ਉਹਨਾਂ ਕਸੂਰ ਨਹੀਂ ਕੱਢਿਆ। ਉਹਨਾਂ ਦੀ ਪੜ੍ਹਾਈ ਐਜੂਕੇਸ਼ਨ ਇੰਨੀ ਸੀ, ਪਰ ਉਹਨੇ ਜੋ ਕੁਛ ਕੀਤਾ ਸ਼ਰਧਾ ਭਾਵਨਾ ਨਾਲ ਪੰਥ ਦੇ ਚੰਗੇ ਹਿੱਤਾਂ ਲਈ ਕੀਤਾ ਸੀ। ਪਰ ਹੁਣ ਆਪਣੇ ਨਵੀਂ ਸੋਚ ਆਈ ਆ ਵੀ ਉਹ ਚੀਜ਼ਾਂ ਸੰਭਾਲਦੇ ਤਾਂ ਉਹਨਾਂ ਦੀ ਸਾਡੇ ਬੱਚਿਆਂ ਨੂੰ ਇਤਿਹਾਸ ਦੀ ਆਪਾਂ ਹੁਣ ਦਿਖਾ ਸਕਦੇ ਨੇ, ਆਹ ਸਾਡਾ ਇਤਿਹਾਸ ਸੀ, ਇੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ, ਇੱਥੇ ਉਹਨਾਂ ਦੇ ਸੰਸਕਾਰ ਹੋਏ ਸੀ। ਉਹ ਕੋਈ ਨਿਸ਼ਾਨੀਆਂ ਜਿੱਦਾਂ ਆਪਣੇ ਹੁਣ ਹੀ ਭਾਈ ਸਾਹਿਬ ਨੇ ਗੱਲ ਕਰਦੇ ਸੀਗੇ ਚਮਕੌਰ ਦੀ ਗੜ੍ਹੀ ਦੀ, ਕਹਿੰਦੇ ਅਸੀਂ ਆਪ ਦੇਖੀ ਆ ਵੀ ਉੱਥੇ ਕੱਚੀ ਗੜ੍ਹੀ ਹੁੰਦੀ ਸੀ, ਹੁਣ ਜਾਂ ਬੱਚਿਆਂ ਨੂੰ 15 ਕੁ 20 ਸਾਲ ਲੈ ਕੇ ਗਏ ਆ ਤੇ ਉੱਥੇ ਹੈ ਨਹੀਂ ਜੀ।
ਆਪਾਂ ਸਾਰਿਆਂ ਨੇ ਇਹ 'ਚ ਧਿਆਨ ਦੇਣਾ, ਜੇ ਉਹ ਗੁਰਦੁਆਰੇ ਆਲੇ ਦੁਆਲੇ ਸਾਈਡ ਤੇ ਹੋਰ ਥਾਂ ਤੇ ਬਣ ਜਾਂਦੇ, ਉਹਨਾਂ ਚੀਜ਼ਾਂ ਕਿਸੇ ਨਾ ਕਿਸੇ ਤਰ੍ਹਾਂ ਉੱਦਾਂ ਹੀ ਪ੍ਰੀਜ਼ਰਵ ਕਰ ਲਿਆ ਜਾਂਦਾ। ਆਲੇ ਦੁਆਲੇ ਬੇਸ਼ੱਕ ਸ਼ੀਸ਼ੇ ਦੀਆਂ ਕੰਧਾਂ ਹੀ ਕਰਤੀਆਂ ਜਾਂਦੀਆਂ ਤੇ ਫਿਰ ਵੀ ਇਸ ਤਰ੍ਹਾਂ ਅੱਜ ਕੱਲ੍ਹ ਤਾਂ ਬਹੁਤ ਨਵੀਂ ਮਟੀਰੀਅਲ ਆ ਗਏ ਹੈਗੇ ਆ ਤੇ ਉਹ ਰੱਖੇ ਜਾ ਸਕਦੇ ਸੀਗੇ। ਤੇ ਅਸੀਂ ਫਿਰ ਇੱਕ ਵਾਰੀ ਇੱਥੇ ਦੇ ਮੁੱਖ ਸੇਵਾਦਾਰ ਸਰਹਿੰਦ ਦਾ ਧੰਨਵਾਦ ਕਰਦੇ ਹਾਂ ਜਿਹਨੇ ਇਹਨੇ ਉਦਮ ਕੀਤਾ ਹੈਗਾ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਡੇ ਇਕੱਠ ਦੇ ਵਿੱਚ ਮਾਣ ਤਾਣ ਵੀ ਇਹਨਾਂ ਦਾ ਕਰਾਂਗੇ। ਤੇ ਇਹ ਸੇਵਾ ਲਈ ਤੁਸੀਂ ਦੇਖ ਰੇਖ ਕਰਨੀ ਆ, ਅਸੀਂ ਤੁਹਾਡਾ ਪੂਰਾ ਸਹਿਯੋਗ ਹੈ ਇਹਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।